ਇਹ ਦੁਰਘਟਨਾ ਦੇਖੋ, ਇੱਕ ਧਮਾਕਾ ਹੋਇਆ। ਅਸੀਂ ਤਾਂ ਨਗਰ ਨਿਵਾਸੀ ਹਾਂ, ਅਸੀਂ ਥੋੜੀ ਦੇਰ ਬਾਅਦ ਪਹੁੰਚੇ ਹਾਂ। ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤਵਾਰ ਇੱਥੋਂ ਬਾਈਕਰ ਲੰਘਦੇ ਆ, ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ, ਮੇਰਾ ਖਿਆਲ ਹੈ ਇੱਕ ਸੌ ਪੰਜਾਹ ਅਬਵ ਉਹਨਾਂ ਦੀ ਸਪੀਡ ਹੁੰਦੀ ਆ, ਉਹਨਾਂ ਦੇ ਨਾਲ ਕੋਈ ਐਕਟਿਵਾ ਤੇ ਜਾ ਰਹੇ ਅ, ਸ਼ਾਇਦ ਮਾਂ ਪੁੱਤ ਸੀਗੇ, ਉਹ ਟਕਰਾਏ ਆ ਇਹਨਾਂ ਨਾਲ, ਜਿਹ ਚੋਂ ਮਾਂ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਸੱਟਾਂ ਨੇ ਤੇ ਜਿਹੜਾ ਬਾਈਕਰ ਹੈ ਉਹ ਵੀ ਬਚਿਆ ਨਹੀਂ। ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ? ਉਲਟਾ ਸਾਨੂੰ ਕੋਈ ਇੱਥੇ ਰੁਕਿਆ, ਸ਼ਾਇਦ ਪੁਲਿਸ ਮੁਲਾਜ਼ਮ ਲੱਗਦਾ ਸੀ, ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਹੈ। ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ, ਤਾਂ ਉਹ ਦਿਖਾਉਣ ਦੇ ਯੋਗ ਨਹੀਂ ਸੀ। ਇਸ ਕੇ ਫੋਨ ਤੇ ਮੰਗਾ ਲਓ, ਚਾਹੇ ਸਾਨੂੰ ਇੱਕ ਵਾਰੀ ਦਿਖਾ ਦਿਓ, ਪਰ ਉਹ ਨਹੀਂ ਦਿਖਾ ਸਕੇ। ਸੋ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਅਸੀਂ ਵੀ ਜਿਹੜੇ ਬਾਈਕਰ ਮੌਤ ਦਾ ਸਮਾਨ ਲੈ ਕੇ ਬਾਹਰ ਐਤਵਾਰ ਨੂੰ ਸੜਕਾਂ ਤੇ ਘੁੰਮਦੇ ਨੇ, ਇਹਨਾਂ ਨੂੰ ਰੋਕਿਆ ਜਾਵੇ। ਦੇਖੋ, ਹੁਣ ਦੋ ਜਾਨਾਂ ਗਈਆਂ ਨੇ, ਹੋਰ ਵੀ ਜਾ ਸਕਦੀਆਂ ਸੀ, ਕੁਝ ਵੀ ਹੋ ਸਕਦਾ ਸੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਆ ਲਗਭਗ ਕੀ ਟਾਈਮ ਹੋ ਗਿਆ?
ਪੰਦਰਾਂ ਕੁ ਮਿੰਟ ਪਹਿਲਾਂ।
ਚਾਲੀ ਚਾਲੀ ਪੰਤਾਲੀ ਮਿੰਟ ਪਹਿਲਾਂ ਦੀ ਗੱਲ ਹੋਊਗੀ ਇਹ।
ਤੇ ਜਿਨ੍ਹਾਂ ਦੀ ਮੌਤ ਹੋਈ ਆ ਆਪਣੇ ਬਾਈਕ ਸਵਾਰ ਦੀ, ਤੇ ਉਹ ਕਿੱਥੇ ਦੇ ਰਹਿਣੇ ਵਾਲੇ, ਕੁਝ ਪਤਾ?
ਹੂੰ ਉਹ ਨਾਲ ਦੇ ਪਿੰਡ ਹੇਡੋਂ ਤੋਂ ਦੱਸੇ ਜਾਂਦੇ ਆ। ਦੇਖੋ, ਐਗਜ਼ੈਕਟਲੀ I can't ਟੈਲ, ਕਿਉਂਕਿ ਮੈਂ ਕੋਈ ਪ੍ਰੂਫ ਨਹੀਂ ਦੇਖਿਆ, ਜੋ ਸੁਣਿਆ ਉਹ ਦੱਸਦਾ ਤੁਹਾਨੂੰ। ਤੇ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਸੀ ਤੇ ਉਹ ਹੇਡੋਂ ਤੋਂ ਦੱਸੇ ਜਾਂਦੇ ਆ, ਮਾਂ ਪੁੱਤ ਸੀਗੇ। ਮਾਂ ਮੌਕੇ ਤੇ ਮਰ ਗਈ ਆ, ਬਾਈਕਰ ਵੀ ਮੌਕੇ ਤੇ ਮਰ ਗਿਆ, ਬੱਚਾ ਜਿਹੜਾ ਉਹ ਸੀਰੀਅਸ ਹੈਗਾ, ਉਹਦੇ ਸੱਟਾਂ ਨੇ।
ਇਹ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੀ ਹੋਇਆ ਜੀ। ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ। ਬਾਈਕ ਸਵਾਰ ਯਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ। ਇਹ ਅੱਠ ਤੋਂ ਦਸ ਪੰਦਰਾਂ ਬੰਦੇ ਹੁੰਦੇ ਨੇ, ਰੋ- ਹਰ ਸੰਡੇ ਹੀ ਨਿਕਲਦੇ ਨੇ ਇਹ। ਤੇ ਇੱਕ ਇੱਥੇ ਸਾਡੇ ਕੱਟ ਆ, ਉੱਥੋਂ ਲੋਕਲ ਸਾਡੇ ਹੇਡੋ ਪਿੰਡ ਤੋਂ ਹੀ ਸੀਗੇ ਮਾਂ ਪੁੱਤ, ਉਹ ਜਾ ਰਹੇ ਸੀਗੇ, ਰੋਡ ਕੱਟ ਤੋਂ ਰੋਡ ਪਾਰ ਕਰ ਰਹੇ ਸੀਗੇ, ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ, ਤੇ ਮੌਕੇ ਤੇ ਮੁੰਡੇ ਦੀ ਵੀ ਡੈਥ ਹੋ ਗਈ, ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਬਾਈਕਰ ਆਪ ਵੀ ਡੈਥ ਹੋ ਗਈ ਉਹਦੀ।
ਇਹ ਐਕਟਿਵਾ ਸਵਾਰ ਕਿੱਥੇ ਦੇ ਸੀਗੇ ਜੀ?
ਇਹ ਨਾਲ ਹੀ ਲੋਕਲ ਹੇਡੋਂ ਪਿੰਡ ਆ ਸਾਡੇ ਨਾਲ ਹੀ ਬਿਲਕੁਲ, ਉੱਥੇ ਦੇ ਸੀ। ਹਾਂਜੀ।
ਓਕੇ, ਤੇ ਬਾਈਕਰ ਦੀ ਅ,
ਬਾਈਕਰ ਦਾ ਹਜੇ ਕੁਝ ਨਹੀਂ ਪ- ਕਰ ਰਹੇ ਨੇ, ਪਤਾ ਕਰ ਰਹੇ ਨੇ, ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ। ਇਹਦੇ ਨਾਲ ਦੇ ਸੀਗੇ ਜਿਹੜੇ, ਉਹ ਮੁੰਡੇ ਭੱਜ ਗਏ, ਉਹ ਖੜੇ ਨਹੀਂ ਗਏ।
ਇਹ ਬਾਈਕਰ ਦੀ ਕਿੰਨੀ ਕੀ ਸਪੀਡ ਹੋਊਗੀ?
ਬਾਈਕਰ ਤਾਂ ਇੱਕ ਸੌ ਪੰਜਾਹ ਹੋਊਗਾ ਜੀ ਨਿਅਰ ਅਬਾਊਟ।
ਅ, ਕੋਈ ਇਹਨਾਂ ਨੂੰ ਪਰਮਿਸ਼ਨ ਵਗੈਰਾ ਵੀ? ਅ,
ਨਹੀਂ, ਕਹਿ ਰਹੇ ਨੇ, ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ। ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ, ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ। ਇਹਨਾਂ ਨੂੰ ਕੋਈ ਕਿਹੜੀ ਪਰਮਿਸ਼ਨ ਹੁੰਦੀ ਆ? ਇਹ ਹਾਈਵੇ ਤਾਂ ਇਹ ਇਸ ਉਹ ਰੋਡ ਤਾਂ ਅਲੱਗ ਹੁੰਦੇ ਨੇ ਬਾਈਕਰ ਵਾਲੇ ਤਾਂ, ਇਸ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ ਬਾਈਕਰ ਨੂੰ ਚੱਲਣਾ ਹੀ ਨਹੀਂ ਚਾਹੀਦਾ ਜੀ। ਹਾਂਜੀ ਹਾਂ, ਸੀਗੇ ਜੀ ਨਾਲ ਦੇ, ਉਹ ਆਲਰੇਡੀ ਭੱਜ ਗਏ ਜੀ, ਉਹ ਰੁਕੇ ਨਹੀਂ ਗਏ।
ਇਸ ਬਾਈਕਰ ਦੇ ਨਾਲ ਕੋਈ ਹੋਰ ਵੀ ਬਾਈਕਰ ਨਾਲ?
ਉਹ ਤਾਂ ਰੁ- ਰੁਕ ਕੇ ਦੇਖਿਆ ਵੀ ਨਹੀਂ ਉਹਨਾਂ ਨੇ ਤਾਂ ਵੀ ਸਾਡੇ ਨਾਲ ਦਾ ਬੰਦਾ ਹੈ ਜਾਂ ਨਹੀਂ ਹੈ, ਜਾਂ ਮਰ ਗਿਆ ਜਾਂ ਕੀ ਗੱਲ ਹੈ।
ਤੇ ਜਿਹੜੇ ਆਪਣੇ ਲੇਡੀਜ਼ ਦੀ ਮੌਤ ਹੋਈ ਆ ਆਪਣੇ, ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗਾ?
ਹਾਂਜੀ, ਹਾਂ, ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀਗਾ ਦੱਸ ਰਹੇ ਨੇ, ਉਹਦੀ ਤਾਂ ਅ, ਬੇਟਾ ਤਾਂ ਲੈ ਗਏ ਨੇ, ਸੀਰੀਅਸ ਸੀਗਾ, ਤੇ ਮਾਤਾ ਜੀ ਦੀ ਡੈਥ ਹੋ ਗਈ ਹੈ।
ਇਹ ਆਪਣੇ ਬੇਟੇ ਦੀ ਕਿੰਨੀ ਕੁ ਉਮਰ ਸੀਗੀ ਜਿਹੜਾ ਸੀਰੀਅਸ ਆ?
ਉਹਨਾਂ ਦੀ ਕਿ- ਕਿੰਨੀ ਕੇਸ ਦੇ ਸੀ ਵੀਰ ਜੀ ਉਹ?
ਚਾਲੀ ਕੁ ਪੰਤਾਲੀ ਚਾਲੀ ਕੁ ਸਾਲ ਦੇ ਸੀਗੇ ਜੀ।
ਤੇ ਮਾਤਾ ਜੀ ਦੀ ਕਿੰਨੀ ਕੀ ਉਮਰ ਹੈ?
ਮਾਤਾ ਜੀ ਸੀਗੇ ਪੰਜਾਹ ਪਲੱਸ ਨੇ ਜੀ, ਸੱਠ ਕੁ ਸਾਲ ਦੇ ਹੈਗੇ ਨੇ।
ਸਰ, ਸਪੋਰਟਸ ਬਾਈਕ ਤੇ ਲੜਕਾ ਜਾ ਰਿਹਾ ਸੀਗਾ ਹੇਡੋ ਵਾਲੇ ਪਾਸੇ ਤੋਂ, ਮਤਲਬ ਲੁਧਿਆਣੇ ਤੋਂ ਚੰਡੀਗੜ੍ਹ ਜਾ ਰਹੇ ਸੀਗੇ ਤੇ ਰਸਤੇ 'ਚ ਉਹਦਾ ਐਕਸੀਡੈਂਟ ਹੋਇਆ। ਜ- ਇੱਕ ਸਕੂਟਰੀ ਔਰ ਬਾਈਕਰ ਨਾਲ ਐਕਸੀਡੈਂਟ ਹੋਇਆ। ਉਹਦੇ ਵਿੱਚ ਇੱਕ ਦੋ ਜਣਿਆਂ ਦੀ ਡੈਥ ਹੋ ਗਈ ਹੈ। ਜੋ ਸਪੋਰਟਸ ਬਾਈਕ ਚਲਾ ਰਿਹਾ ਸੀਗਾ, ਉਸ ਦੀ ਡੈਥ ਹੋਈ ਹੈ। ਜੋ ਲੇਡੀ ਪਿੱਛੇ ਬੈਠੀ ਹੋਈ ਸੀ, ਉਹਦੀ ਡੈਥ ਹੋਈ ਹੈ। ਨਾਲ ਉਹਨਾਂ ਦਾ ਇੱਕ ਲੜਕਾ ਸੀਗਾ, ਉਹ ਇੰਜਰਡ ਹੈ, ਉਹਦੇ ਫ੍ਰੈਕਚਰ ਹੈ।
ਸਰ, ਕਿੰਨੀ ਕੀ ਉਮਰ ਹੈਗੀ ਹੈ ਉਹਦੀ? ਬਾਈਕਰ ਦੀ ਕਿੰਨੀ ਉਮਰ ਸੀ ਤੇ ਲੇਡੀ ਦੀ ਕਿੰਨੀ?
ਜੋ ਬਾਈਕਰ ਹੈ, ਉਹ ਲਗਭਗ ਚਾਲੀ ਇਅਰਸ ਦਾ ਲੱਗ ਰਿਹਾ ਤੇ ਜੋ ਲੇਡੀ ਦੀ ਡੈਥ ਹੋਈ ਹੈ, ਪੰਜਾਹ ਪਲੱਸ ਹੈ।
ਤੇ ਸਰ, ਜਿਹੜਾ ਇੰਜਰਡ ਹੋਇਆ, ਉਹਦੇ ਇੰਜਰੀ ਕਿੰਨੀ ਕੀ ਹੈ?
ਫ੍ਰੈਕਚਰ ਹੈ ਸਰ ਉਹਦੇ ਫੀਮਰ ਦੇ ਵਿੱਚ।
ਅਹ ਕਿੰਨੀ ਕੀ ਏਜ ਹੈ ਲੜਕੀ ਦੀ?
ਬਾਕੀ ਠੀਕ ਹੈ। ਅ, ਉਹਦੀ ਏਜ ਅਠੱਤੀ ਦੇ ਲਗਭਗ ਹੈ।
ਇਹਨਾਂ ਦਾ ਪਿੰਡ ਕਿਹੜਾ ਜੀ?
ਹੇਡੋ ਦੇ ਕੋਲ ਹੀ ਰਹਿੰਦੇ ਨੇ।
ਤੇ ਜਿਨ੍ਹਾਂ ਦੀ ਡੈਥ ਹੋਈ ਹੈ ਲੇਡੀ ਦੀ, ਉਹਨਾਂ ਦਾ?
ਉਹ ਉਹਨਾਂ ਦੇ ਮਦਰ ਹੀ ਸੀਗੇ।
ਉਹ ਡਰੇਲਾ ਜੀ, ਆਪਸ ਵਿੱਚ ਹੀ ਦੋ ਵਹੀਕਲ ਟਕਰਾ ਗਏ ਜੀ ਤੇ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਜੀ।
ਹੂੰ ਹੂੰ
ਹਾਂਜੀ।
ਆਪਣੇ ਇਹ ਬਾਈਕਰ ਸੀਗੇ ਜੀ ਜਿਨ੍ਹਾਂ ਨਾਲ ਟੱਕਰ ਹੋਈ ਹੈ?
ਇੱਕ ਰੇਸਰ ਮੋਟਰਸਾਈਕਲ ਸੀਗਾ ਜੀ।
ਹਾਂਜੀ, ਇਹ ਕਿੱਧਰੋਂ ਆ ਰਹੇ ਸੀ, ਕਿੱਧਰ ਨੂੰ ਜਾਣਾ ਸੀਗਾ ਜੀ ਇਹਨਾਂ ਨੇ?
ਬ- ਇਹ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ, ਲੁਧਿਆਣੇ ਤੋਂ ਆ ਰਹੇ ਸੀ।
ਤੇ ਤੇ ਜਿਹੜੀ ਦੂਸਰੀ ਐਕਟਿਵਾ ਸੀ, ਉਹ ਕਿੱਥੋਂ ਆ ਰਹੀ ਸੀਗੀ ਜੀ?
ਉਹ ਆਪਣੇ ਕ੍ਰੋਸ ਕਰ ਰਹੀ ਸੀਗੀ ਕੱਟ।
ਓਕੇ, ਇਹ ਆਪਣੇ ਕੋਈ ਜ਼ਖਮੀ ਵੀ ਹੋਇਆ ਜੀ?
ਹਾਂਜੀ, ਇੱਕ ਜ਼ਖਮੀ ਹੋਇਆ ਜੀ, ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹਦੀ ਡੈਥ ਹੋ ਗਈ।
ਓਕੇ, ਕਿੰਨੀ ਕੀ ਉਮਰ ਹੈ ਜੀ ਲੇਡੀ ਦੀ?
ਲੇਡੀ ਦੀ ਉਮਰ ਪੰਤਾਲੀ ਕੁ ਸਾਲ ਦੱਸਦੇ ਜੀ।
ਕਿੰਨੇ ਕੁ ਵਜੇ ਦਾ ਹਾਦਸਾ ਜੀ ਇਹ?
ਅੱਠ ਕੁ ਵਜੇ ਦਾ ਜੀ, ਅੱਠ ਸਵੇਰ ਦਾ ਜੀ।